ਦੋ ਵਾਰ ਦੇ ਨੋਬਲ ਪੁਰਸਕਾਰ ਵਿਜੇਤਾ ਡਾਕਟਰ ਲੂਇਸ ਪੌਲਿੰਗ ਦੀ ਇੱਕ ਕੋਟ ਹੈ ਕਿ "Optimum nutrition is tomorrow's medicine." ਤਾਂ ਉਹ ਕ- ਕਹਿੰਦੇ ਆ ਕਿ ਆਉਣ ਵਾਲੇ ਸਮੇਂ ਦੀ ਜਿਹੜੀ ਦਵਾਈ ਹੈ, ਇਹ ਨਿਊਟ੍ਰੀਸ਼ਨ ਹੋਊਗਾ, ਇਹ ਖੁਰਾਕ ਹੋਊਗੀ। ਤਾਂ ਮੈਂ ਵੀ ਕਈ ਵਾਰੀ ਇਹ ਗੱਲ ਉਹਨਾਂ ਦੀ ਕੋਟ ਦੇ ਰੈਫਰੈਂਸ ਦੇ ਵਿੱਚ ਇਹ ਗੱਲ ਕੀਤੀ ਹੈਗੀ ਹੈ ਕਿ ਭਵਿੱਖ ਦੇ ਹਸਪਤਾਲ ਕੁਝ ਹੋਰ ਤਰ੍ਹਾਂ ਦੇ ਹੋਣਗੇ। ਇਹ ਹਸਪਤਾਲ ਜਿਹੜੇ ਚੱਲ ਰਹੇ ਨੇ, ਇਹਨਾਂ ਤੋਂ ਹੋਰ ਵੱਖਰੇ ਕਿਸਮ ਦੇ ਹਸਪਤਾਲ ਜਨਮ ਲੈਣਗੇ। ਉਹ ਕਿਹੋ ਜਿਹੇ ਹੋਣਗੇ, ਉਹ ਸਮਾਂ ਦੱਸੂਗਾ, ਪਰ ਕੁਝ ਵੱਖਰੇ ਹੋਣਗੇ। ਤਾਂ ਅੱਜ ਇਸੇ ਨਾਲ ਹੀ ਮਿਲਦੀ ਜੁਲਦੀ ਗੱਲ ਇੱਕ ਤੁਹਾਡੇ ਨਾਲ ਸਾਂਝੀ ਕਰਨੀ ਹੈ। ਅੱਜ ਤੋਂ ਤਕਰੀਬਨ ਪੌਣੇ ਕੁ ਦੋ ਮਹੀਨੇ ਪਹਿਲਾਂ ਮੈਨੂੰ ਇੱਕ ਫੋਨ ਆਉਂਦਾ ਹੈ ਮੇਰੇ ਗੁਆਂਢ ਪਿੰਡ ਤੋਂ, ਅ, ਮੇਰੇ ਜਾਣਕਾਰ ਨੇ ਗੁਰਮੀਤ ਸਿੰਘ ਸਰਾਂ, ਉਹਨਾਂ ਦੇ ਨਾਲ ਕਿ ਗੁਰਮੀਤ ਦਾ ਮੈਨੂੰ ਫੋਨ ਆਉਂਦਾ ਹੈ ਕਿ ਮੇਰਾ ਦੋਸਤ ਨੇ ਡਾਕਟਰ ਹਰਪ੍ਰੀਤ ਸਫੀ, ਉਹਨਾਂ ਦਾ ਬੱਚਾ ਹੈ, ਉਹ ਬਿਮਾਰ ਹੈ ਤੇ ਉਸ ਸੰਬੰਧ 'ਚ ਤੁਹਾਨੂੰ ਮਿਲਣਾ ਚਾਹੁੰਦੇ ਆ। ਮੈਂ ਬੜਾ ਥੱਕਿਆ ਹੋਇਆ ਸੀ, ਮੈਂ ਕਿਹਾ ਅੱਜ ਨਹੀਂ ਮੈਂ ਮਿਲ ਸਕਦਾ, ਤੁਸੀਂ ਕੱਲ੍ਹ ਪਰਸੋਂ ਆ ਜਾਓ ਜੀ। ਤਾਂ ਅਗਲੇ ਦਿਨ ਮੇਰੇ ਕੋਲੇ ਹਰਪ੍ਰੀਤ ਜੀ ਆਉਂਦੇ ਨੇ, ਜਿਹੜੇ ਅਸਿਸਟੈਂਟ ਪ੍ਰੋਫੈਸਰ ਨੇ ਅ, ਬਰਜਿੰਦਰਾ ਕਾਲਜ ਫਰੀਦਕੋਟ ਦੇ ਵਿਖੇ, ਤੇ ਇਹ ਅੱਜ ਤੁਹਾਡੇ ਨਾਲ ਉਹ ਸਾਂਝਾ ਕਰਨਗੇ ਕੀ ਇਹਨਾਂ ਨੇ ਆ ਕੇ ਮੈਨੂੰ ਕਿਹਾ ਸੀ ਉਸ ਸਮੇਂ। ਅ, ਹਰਪ੍ਰੀਤ ਜੀ, ਦੱਸਿਓ ਜੀ।
ਸਤਿ ਸ੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ। ਤੇ ਅੱਜ ਤੋਂ ਇੱਕ ਮਹੀਨਾ ਬਾਈ ਦਿਨ ਪਹਿਲਾਂ ਜਦੋਂ ਬਾਈ ਜੀ ਕੋਲ ਮੈਂ ਆਇਆ ਸੀ, ਤਾਂ ਬਾਈ ਜੀ ਨਾਲ ਮੈਂ ਕੁਝ ਗੱਲਾਂ ਕੀਤੀਆਂ ਸੀਗੀਆਂ। ਸਭ ਤੋਂ ਪਹਿਲਾਂ ਮੈਂ ਗੱਲ ਇਹੀ ਕਹੀ ਸੀ ਆ ਕੇ, ਜਦੋਂ ਬਾਈ ਜੀ ਨੇ ਪੁੱਛਿਆ ਵੀ ਹਾਂ ਦੱਸੋ ਕੀ ਗੱਲ ਹੈ, ਬੱਚੇ ਨੂੰ ਕੀ ਗੱਲ ਹੈ, ਤਾਂ ਮੈਂ ਕਿਹਾ ਬਾਈ ਜੀ ਇਹਦਾ ਨਾ ਪਿਛਲੇ ਦੋ ਢਾਈ ਮਹੀਨਿਆਂ ਤੋਂ ਬੁਖਾਰ ਨਹੀਂ ਟੁੱਟ ਰਿਹਾ। ਚਲੋ ਉਸ ਤੋਂ ਬਾਅਦ ਫਿਰ ਇਹ ਗੱਲਾਂ ਪੁੱਛਦੇ ਗਏ ਤੇ ਮੈਂ ਦੱਸਦਾ ਗਿਆ। ਗੱਲਾਂ ਕੀ ਸੀ ਕਿ ਇੱਕ ਸਾਲ ਅਸੀਂ ਬਹੁਤ ਭੱਜ ਨੱਠ ਕੀਤੀ ਇਹਦੀ ਸਿਹਤ ਦੀ ਤੰਦਰੁਸਤੀ ਲਈ। ਸਭ ਤੋਂ ਪਹਿਲਾਂ ਇਹਨੂੰ ਛਿੱਕਾਂ ਜ਼ੁਕਾਮ ਲੱਗੀਆਂ, ਫਿਰ ਇਹਨੂੰ ਥੋੜ੍ਹੀ ਥੋੜ੍ਹੀ ਥਕਾਵਟ ਜਿਹੀ ਹੋਣ ਲੱਗ ਪਈ, ਫਿਰ ਇਹਨੂੰ ਬੁਖਾਰ ਰਹਿਣ ਲੱਗ ਪਿਆ। ਅਸੀਂ ਵੱਖ-ਵੱਖ ਡਾਕਟਰ ਸਾਹਿਬਾਨਾਂ ਕੋਲੇ ਜਾਂਦੇ ਰਹੇ, ਕੋਈ ਚਾਹੇ ਆਯੁਰਵੈਦਿਕ ਡਾਕਟਰ ਸੀ, ਚਾਹੇ ਹੋਮੋਪੈਥਿਸਟ ਸੀ, ਚਾਹੇ ਐਲੋਪੈਥਿਕ ਡਾਕਟਰ ਸੀ। ਅੱਠ ਨੌ ਮਹੀਨੇ ਅਸੀਂ ਇਹ ਪ੍ਰੋਸੈਸ ਕਵਰ ਕੀਤਾ। ਜਿਵੇਂ ਵੀ ਜਿਹੜੇ ਡਾਕਟਰ ਸਾਹਿਬਾਨ ਨੇ ਜੋ ਦਵਾਈ ਦਿੱਤੀ, ਜੋ ਉਹਨਾਂ ਨੇ ਦੱਸਿਆ, ਅਸੀਂ ਦਿੰਦੇ ਰਹੇ। ਪਰ ਆਖਰ ਕੀ ਕਿ ਨਿਰਾਸ਼ਾ ਹੀ ਹੱਥ ਲੱਗੀ ਕਿ ਇਹਦਾ ਬੁਖਾਰ ਟੁੱਟਣ 'ਚ ਨਹੀਂ ਆਉਂਦਾ ਸੀਗਾ। ਜਦੋਂ ਦਵਾਈ ਦਿੰਦੇ ਸੀਗੇ, ਕੁਛ ਟਾਈਮ ਬੁਖਾਰ ਲਹਿ ਜਾਂਦਾ ਸੀਗਾ। ਜਦੋਂ ਡਾਕਟਰ ਸਾਹਿਬ ਕਹਿੰਦੇ ਸੀ ਕਿ ਵੀ ਹੁਣ ਇਹਨੂੰ ਦਵਾਈ ਦੀ ਲੋੜ ਨਹੀਂ, ਆਪਾਂ ਬੰਦ ਕਰਦੇ ਹਾਂ, ਕਿਸੇ ਨੇ ਮਹੀਨਾ ਚਲਾਈ, ਕਿਸੇ ਨੇ ਵੀਹ ਦਿਨ ਚਲਾਈ, ਕਿਸੇ ਨੇ ਦੋ ਮਹੀਨੇ ਚਲਾਈ। ਉਸ ਤੋਂ ਬਾਅਦ ਹਫਤਾ ਦਸ ਦਿਨ ਟੱਪਦੇ ਸੀ, ਬੁਖਾਰ ਫੇਰ ਹੋ ਜਾਂਦਾ ਸੀ। ਬੁਖਾਰ ਨੜਿਨਵੇਂ ਤੋਂ ਸੌ ਦੇ ਵਿੱਚ ਵਿੱਚ ਰਹਿੰਦਾ। ਜਦੋਂ ਇਹਨੂੰ ਬੁਖਾਰ ਚੜ੍ਹਦਾ, ਇਹਦੇ ਹੱਡ ਪੈਰ ਟੁੱਟਣੇ, ਇਹਨੂੰ ਨਿਢਾਲਤਾ ਆਉਂਦੀ ਸੀ, ਇਹਦਾ ਕਾਸੇ ਨੂੰ ਜੀਅ ਨਹੀਂ ਕਰਦਾ ਸੀ, ਪਿਆ ਰਹਿੰਦਾ ਸੀ। ਸਕੂਲ ਵੀ ਜਾਂਦਾ ਸੀ ਤਾਂ ਉੱਥੋਂ ਵੀ ਇਹ ਨਿਰਾਸ਼ ਹੋ ਕੇ, ਉਦਾਸ ਹੋ ਕੇ ਮੁੜ ਆਉਂਦਾ, ਕਿਉਂਕਿ ਟੀਚਰ ਫਿਰ ਇਹਨੂੰ ਝਿੜਕਦੇ ਸੀਗੇ ਵੀ ਤੂੰ ਆਹ ਕੰਮ ਨਹੀਂ ਕੀਤਾ, ਉਹ ਨਹੀਂ ਕੀਤਾ। ਇਹਨੂੰ ਬੁਖਾਰ ਹੁੰਦਾ ਸੀ, ਦਵਾਈ ਦੇ ਕੇ ਤੋਰਦੇ ਸੀ। ਪਰ ਹੌਲੀ ਹੌਲੀ ਇੱਕ ਟਾਈਮ ਅਜਿਹਾ ਵੀ ਆਇਆ ਕਿ ਜੋ ਡਾਕਟਰ ਬੁਖਾਰ ਲਾਹੁਣ ਵਾਸਤੇ ਆਮ ਪੈਰਾਸੀਟਾਮੋਲ, ਡੋਲੋ ਵਗੈਰਾ ਦਿੰਦੇ ਆ, ਉਹ ਵੀ ਅਸਰ ਕਰਨੋਂ ਹਟ ਗਈ ਸੀ। ਪੈਰਾਸੀਟਾਮੋਲ ਨਾਲ ਵੀ ਇਹਦਾ ਬੁਖਾਰ ਉਤਰਨੋਂ ਹਟ ਗਿਆ ਸੀ।
ਫਿਰ ਮੈਂ ਉਦਾਸ ਨਿਰਾਸ਼ ਆਪਣੇ ਦੋਸਤਾਂ ਮਿੱਤਰਾਂ ਨਾਲ ਗੱਲਬਾਤ ਕਰਦਾ ਰਿਹਾ। ਇੱਥੇ ਮੈਂ ਜ਼ਿਕਰ ਕਰਨਾ ਚਾਹਾਂਗਾ ਉਹਨਾਂ ਦੋਸਤਾਂ ਦਾ, ਭਾਗਸਰ ਤੋਂ ਗੁਰਮਾਨ ਭੁੱਲਰ ਜੀ, ਮੇਰਾ ਮਿੱਤਰ ਕਾਲੇ ਵਾਲੇ ਤੋਂ ਗੁਰਮੀਤ ਸਿੰਘ ਸਰਾਂ ਤੇ ਇੱਕ ਮੇਰਾ ਦੋਸਤ ਹੈ ਦੂਹੇ ਵਾਲਾ ਪਿੰਡ ਕੁਲਵਿੰਦਰ ਸਿੰਘ ਧਾਲੀਵਾਲ। ਇਹਨਾਂ ਦੀ ਜਿਹੜੀ ਰਾਏ ਮਸ਼ਵਰਾ ਉਹ ਮੇਰੇ ਬੜਾ ਕੰਮ ਆਇਆ। ਇਹਨਾਂ ਨੇ ਮੈਨੂੰ ਨਿਰਾਸ਼ਤਾ ਚੋਂ ਕੱਢੀ ਰੱਖਿਆ, ਨਾਲ ਨਾਲ ਮੈਨੂੰ ਰਾਏ ਦਿੰਦੇ ਰਹੇ। ਤੇ ਫਿਰ ਜਦੋਂ ਮੈਂ ਇੱਕ ਦਿਨ ਗੁਰਮੀਤ ਸਿੰਘ ਸਰਾਂ ਤੇ ਗੁਰਮਾਨ ਭੁੱਲਰ ਜੀ ਨਾਲ ਗੱਲ ਪੂਰੇ ਉਸ ਉਦਾਸ ਮੂਡ 'ਚ ਕੀਤੀ, ਮੈਂ ਸੱਚੀ ਮੁੱਚੀ ਉਦਾਸ ਸੀ ਬਹੁਤ। ਮੈਂ ਕਿਹਾ ਯਾਰ ਵੀ ਮੈਨੂੰ ਕੁਛ ਨਹੀਂ ਪਤਾ ਲੱਗ ਰਿਹਾ ਤੇ ਮੈਂ ਦੋ ਤਿੰਨ ਦਿਨ ਹੋ ਗਏ ਸੌਂ ਨਹੀਂ ਪਾ ਰਿਹਾ ਵੀ ਮੈਂ ਕੀ ਕਰਾਂ। ਘਰੇ ਮੈਂ ਇਸ ਗੱਲ ਦਾ ਜਮਾਂ ਹੀ ਨਹੀਂ ਪਤਾ ਲੱਗਣ ਦਿੱਤਾ ਕਿ ਮੈਂ ਸੁੱਤਾ ਨਹੀਂ ਦੋ ਤਿੰਨ ਦਿਨ। ਤੇ ਉਹਨਾਂ ਨੇ ਫਿਰ ਗੁਰਮੀਤ ਤੇ ਗੁਰਮਾਨ ਭੁੱਲਰ ਕਹਿੰਦੇ ਯਾਰ ਆਪਾਂ ਇਉਂ ਕਰਦੇ ਹਾਂ ਵੀ ਆਪਾਂ Sohangarh Farmversity ਚੱਲਦੇ ਹਾਂ, ਬਾਈ ਕਮਲਜੀਤ ਸਿੰਘ ਹੇਰ ਨਾਲ ਗੱਲ ਕਰਦੇ ਹਾਂ। ਹਾਲਾਂਕਿ ਇੱਕ ਦੋ ਵਾਰੀ ਪਹਿਲਾਂ ਵੀ ਮੇਰੇ ਦਿਮਾਗ 'ਚ ਗੱਲ ਆਈ ਸੀ, ਪਰ ਮੈਨੂੰ ਐ ਸੀ ਵੀ ਪਤਾ ਨਹੀਂ ਕਿਵੇਂ ਹੋਊ ਕਿਵੇਂ ਨਹੀਂ, ਜੋ ਵੀ, ਕਿਉਂਕਿ ਮੈਂ ਕੋਈ ਵੀ ਫੈਸਲਾ ਨਹੀਂ ਲੈ ਪਾ ਰਿਹਾ ਸੀ। ਫਿਰ ਉਸ ਤੋਂ ਬਾਅਦ ਬਾਈ ਜੀ ਕੋਲੇ ਆਏ ਇੱਥੇ ਤੇ ਅਸੀਂ ਇੱਕ ਨਾਲ ਨਾਲ ਨਾਟਕ ਦੀ ਵੀ ਤਿਆਰੀ ਕਰ ਰਹੇ ਸੀ, ਦੀਵਾਰੇ ਸਰਹੰਦ, ਜੋ ਨਾਸਿਕ ਵਿਖੇ ਖੇਡਣ ਜਾਣਾ ਸੀ। ਤੇ ਜਦੋਂ ਬਾਈ ਜੀ ਕੋਲੇ ਆਏ, ਮੈਂ ਜਗਜੋਤ ਨੂੰ ਲੈ ਕੇ ਆਇਆ ਤੇ ਬਾਈ ਜੀ ਜਦੋਂ ਜਿਹੜੇ ਅੰਦਾਜ਼ 'ਚ ਬਾਈ ਜੀ ਨੇ ਗੱਲ ਕੀਤੀ, ਉਸ ਅੰਦਾਜ਼ ਨੇ ਮੇਰੇ ਸਿਰੋਂ ਐਂ ਲੱਗਿਆ ਮੈਨੂੰ ਜਿਵੇਂ ਮਣਾ ਮੋਹੀ ਮੇਰੇ ਸਿਰੋਂ ਭਾਰ ਲਹਿ ਗਿਆ ਹੋਵੇ, ਮੇਰੇ ਸਿਰ ਤੋਂ ਭਾਰ ਲਹਿ ਗਿਆ ਹੋਵੇ। ਮੈਂ ਜਦੋਂ ਬਾਈ ਜੀ ਨੂੰ ਦੱਸਿਆ, ਮੈਂ ਕਿਹਾ ਜੀ ਦੋ ਮਹੀਨੇ ਹੋ ਗਏ ਇਹਦਾ ਬੁਖਾਰ ਨਹੀਂ ਟੁੱਟ ਰਿਹਾ। ਤੇ ਬਾਈ ਜੀ ਕਹਿੰਦਾ ਲੈ ਕਿੱਡੀ ਗੱਲ ਆ, ਬੁਖਾਰ ਤੇ ਇਹਦਾ ਐਂ ਜਾਊਗਾ ਐਂ। ਮੈਂ ਆਪਣੇ ਆਪ ਨਾਲ ਗੱਲ ਕੀਤੀ, ਮੈਂ ਕਿਹਾ ਵੀ ਸਾਨੂੰ ਇੱਕ ਸਾਲ ਹੋ ਗਿਆ ਭੱਜੇ ਫਿਰਦਿਆਂ ਨੂੰ, ਪਿਛਲੇ ਦੋ ਮਹੀਨੇ ਤੋਂ ਇਹਦਾ ਬੁਖਾਰ ਨਹੀਂ ਟੁੱਟ ਰਿਹਾ, ਵੀ ਐਂ ਕਿਵੇਂ ਜਾ ਵੜੂ। ਮੈਂ ਆਪਣੇ ਆਪ ਨਾਲ ਗੱਲਾਂ ਕਰ ਰਿਹਾ ਸੀਗਾ ਤੇ ਨਾਲ ਨਾਲ ਬਾਈ ਜੀ ਦੀ ਗੱਲ ਵੀ ਸੁਣ ਰਿਹਾ ਸੀਗਾ। ਤੇ ਅੱਜ ਇੱਕ ਮਹੀਨਾ ਬਾਈ ਦਿਨ ਹੋ ਗਏ ਇਸ ਫਾਰਮਵਰਸਿਟੀ 'ਚ ਇਸ ਬੱਚੇ ਨੂੰ ਆਉਂਦੇ। ਮੈਂ ਸਵੇਰੇ
ਇੱਥੇ ਇੱਥੇ ਹੀ ਥੋੜ੍ਹਾ ਜਿਹਾ ਮੈਂ ਰੋਕ ਲਵਾਂ। ਤਾਂ ਜਦੋਂ ਤੁਸੀਂ ਆਏ ਸੀ ਮੈਂ ਤੁਹਾਨੂੰ ਕਹਿ ਤਾਂ ਦਿੱਤਾ ਕਿ ਇਹਨੂੰ ਬੱਚੇ ਨੂੰ ਤੁਸੀਂ ਛੱਡ ਜਾਇਆ ਕਰੋ ਮੇਰੇ ਕੋਲੇ, ਪਰ ਜਦੋਂ ਪਹਿਲੇ ਤਿੰਨ ਦਿਨ ਇਹਦਾ ਬੁਖਾਰ ਨਹੀਂ ਲੱਥਾ ਤਾਂ ਮੈਂ ਵੀ ਅੰਦਰ ਤਾਂ ਥੋੜ੍ਹਾ ਡਰ ਗਿਆ ਸੀ ਕਿ ਇਹਨੂੰ ਲਗਾਤਾਰ ਬੁਖਾਰ ਲਹਿ ਰਿਹਾ, ਬੁਖਾਰ ਲਹਿ ਨਹੀਂ ਰਿਹਾ ਇਹਦਾ, ਅਤੇ ਤਿੰਨ ਦਿਨ ਹੋ ਗਏ, ਤਾਂ ਮੈਂ ਕਿਵੇਂ ਜਵਾਬ ਦੇਵਾਂ।
ਹਾਂਜੀ,
ਮੇਰਾ ਦਿਲ ਜਿਹਾ ਤਾਂ ਕਰਦਾ ਸੀ ਮੈਂ ਜਵਾਬ ਦੇ ਦਿਆਂ ਵੀ ਇਹਨੂੰ ਕਿਤੇ ਹੋਰ ਦਿਖਾ ਲਈਏ ਆਪਾਂ, ਪਰ ਮੈਥੋਂ ਤੁਹਾਨੂੰ ਦੇਖ ਕੇ, ਤੁਹਾਡੇ ਹਾਲਾਤਾਂ ਨੂੰ ਦੇਖ ਕੇ ਮੈਥੋਂ ਜਵਾਬ ਹੀ ਨਹੀਂ ਦਿੱਤਾ ਗਿਆ। ਹਾਂ, ਹੁਣ ਤੁਸੀਂ ਅੱਗੇ ਕੰਟੀਨਿਊ ਕਰ ਲਓ।
ਤਾਂ ਪਹਿਲੇ ਦਸ ਕੁ ਦਿਨ ਬੁਖਾਰ ਨਹੀਂ ਟੁੱਟਿਆ, ਉਵੇਂ ਹੀ ਮੈਂ ਛੱਡ ਕੇ ਜਾਂਦਾ ਰਿਹਾ ਤੇ ਚਲੋ, ਪਰ ਮੇਰੇ ਇੱਕ ਮਨ 'ਚ ਗੱਲ ਬੈਠ ਗਈ, ਕਿਉਂਕਿ ਜਦੋਂ ਡਾਕਟਰ ਮਦਨ ਮੋਹਨ ਬਾਂਸਲ ਦਾ ਮੈਂ ਇੱਥੇ ਜ਼ਿਕਰ ਕਰਨਾ ਚਾਹਾਂਗਾ। ਡਾਕਟਰ ਮਦਨ ਮੋਹਨ ਬਾਂਸਲ ਜੀ ਨੇ ਜਦੋਂ ਮੈਂ ਉਹਨਾਂ ਕੋਲੇ ਲੈ ਕੇ ਗਿਆ ਤਾਂ ਉਹਨਾਂ ਨੇ ਇਹਨਾਂ ਦੀਆਂ ਸਾਰੀਆਂ ਦਵਾਈਆਂ ਬੰਦ ਕਰਤੀਆਂ। ਕਹਿੰਦਾ ਵੀ ਇਹਨੂੰ ਕੋਈ ਦਵਾਈ ਨਹੀਂ ਦੇਣੀ, ਇਹ ਬੱਚਾ ਵੱਖ-ਵੱਖ ਡਾਕਟਰ ਸਾਹਿਬਾਨਾਂ ਤੋਂ ਦਵਾਈਆਂ ਲੈ ਕੇ ਓਵਰਡੋਜ਼ ਹੋਇਆ ਵਾ। ਤੇ ਉਹਨਾਂ ਨੇ ਸਾਨੂੰ ਜਿਹੜਾ ਵੀਹ ਬਾਈ ਦਿਨ ਪੱਚੀ ਦਿਨ ਜਿਹੜੇ ਸਾਡੇ ਕੱਢੇ, ਕੁਛ ਟੈਸਟ ਕੀਤੇ ਉਹਨਾਂ ਨੇ ਨਾਲ ਨਾਲ, ਟੈਸਟਾਂ ਦੇ ਵਿੱਚੋਂ ਕੋਈ ਉੱਦਾਂ ਦੀ ਕੋਈ ਬਿਮਾਰੀ ਨਹੀਂ ਆ ਰਹੀ ਸੀ। ਜਸਟ ਇੱਕ ਅਲਰਜੀ ਦਾ ਟੈਸਟ ਹੋਇਆ ਸੀ, ਉਹ ਕਹਿੰਦੇ ਸੀ ਐਸ ਇਸ ਚੀਜ਼ ਤੋਂ ਅਲਰਜੀ ਹੈ। ਅਸੀਂ ਉਹ ਚੀਜ਼ਾਂ ਇਹਦੀਆਂ ਬੰਦ ਕਰ ਦਿੱਤੀਆਂ ਸੀਗੀਆਂ, ਪਰ ਫਿਰ ਵੀ ਸਿਹਤ ਇਹਦੀ ਉਹ ਉਸ ਹਾਲਾਤ 'ਚ ਨਹੀਂ ਆ ਰਹੀ ਸੀ, ਉਹ ਤੰਦਰੁਸਤੀ ਨਹੀਂ ਬਣ ਰਹੀ ਸੀ ਜਿਹੜੀ ਅਸੀਂ ਚਾਹੁੰਦੇ ਸੀਗੇ। ਤੇ ਫਿਰ ਜਦੋਂ ਅਸੀਂ ਬਾਈ ਜੀ ਕੋਲੇ ਆਏ ਇੱਥੇ, ਤਾਂ ਇਹਨਾਂ ਨੇ ਜਦੋਂ ਪ੍ਰੋਸੈਸ ਸ਼ੁਰੂ ਕੀਤਾ, ਪਹਿਲੇ ਦਸ ਕੁ ਦਿਨ ਤਾਂ ਕੋਈ ਫਰਕ ਨਾ ਪਿਆ, ਪਰ ਜੋਤ ਪੰਜਵੇਂ ਛੇਵੇਂ ਦਿਨ ਉਹ ਕਹਿਣ ਲੱਗ ਪਿਆ ਸੀ ਕਿ ਪਾਪਾ, ਮੇਰੇ ਨਾ ਸਰੀਰ 'ਚ ਨਾ ਐਨਰਜੀ ਜਿਹੀ ਆਉਣੀ ਸ਼ੁਰੂ ਹੋ ਗਈ, ਪਰ ਬੁਖਾਰ ਨਹੀਂ ਟੁੱਟਿਆ ਸੀਗਾ। ਤੇ ਦਸਾਂ ਦਿਨਾਂ ਬਾਅਦ ਫਿਰ ਇੱਕ ਦਿਨ ਬੁਖਾਰ ਟੁੱਟਿਆ ਤੇ ਉਹਦੇ ਜਦੋਂ ਮੈਂ ਚੈੱਕ ਕੀਤਾ ਸਵੇਰੇ ਤਾਂ ਉਹ ਅਠਾਨਵੇਂ ਪੁਆਇੰਟ ਕੁਛ ਸੀ। ਤਾਂ ਉਦੋਂ ਸਾਡੇ ਟੱਬਰ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਦੌੜੀ, ਮੈਨੂੰ ਬਹੁਤ ਖੁਸ਼ੀ ਹੋਈ। ਤੇ ਮੈਂ ਅਕਸਰ ਬਾਈ ਜੀ ਦੀਆਂ ਵੀਡੀਓ ਸੁਣਦਾ ਰਹਿੰਦਾ ਸੀ ਤੇ ਮੇਰੇ ਇੱਕ ਮਨ 'ਚ ਨਾ ਗੱਲ ਫਿੱਟ ਸੀ ਵੀ ਜੇਕਰ ਇਹ ਬੱਚਾ ਠੀਕ ਹੋਊਗਾ ਤਾਂ ਇਹ ਫੂਡ ਨਾਲ ਹੋਊਗਾ, ਤੰਦਰੁਸਤ ਫੂਡ ਨਾਲ ਹੋਊਗਾ, ਮਿੱਟੀ ਨਾਲ ਠੀਕ ਹੋਊਗਾ। ਤੇ ਇਹੀ ਗੱਲ ਡਾਕਟਰ ਮਦਨ ਮੋਹਨ ਬਾਂਸਲ ਜੀ ਨੇ ਵੀ ਕਹੀ ਸੀ ਕਿ ਇਸ ਬੱਚੇ ਦੀ ਡਾਈਟ ਤੇ ਧਿਆਨ ਦਿਓ, ਫੂਡ ਤੇ ਧਿਆਨ ਦਿਓ, ਅਸਲ 'ਚ ਫੂਡ ਦੀ ਪ੍ਰੋਬਲਮ ਹੈ। ਤੇ ਜਦੋਂ ਉਹ ਤੋਂ ਬਾਅਦ ਫਿਰ ਇੱਥੇ ਆਏ ਤੇ ਇੱਥੇ ਬਾਈ ਜੀ ਨੇ ਜੋ ਪ੍ਰੋਸੈਸ ਸ਼ੁਰੂ ਕੀਤਾ, ਜੋ ਇਸ ਨੂੰ ਦਿੰਦੇ ਰਹੇ, ਇੱਥੇ ਨੰਗੇ ਪੈਰੀ ਤੋਰਦੇ ਰਹੇ ਮਿੱਟੀ ਤੇ, ਇਸ ਮਿੱਟੀ ਦੇ ਵਿੱਚ ਰਹਿੰਦਾ, ਇੱਥੇ ਜੋ ਵੱਖ-ਵੱਖ ਜੜੀਆਂ ਬੂਟੀਆਂ ਨੇ ਉਹਨਾਂ ਦੇ ਕਾੜ੍ਹੇ ਬਣਾ ਬਣਾ ਕੇ ਦਿੰਦੇ ਰਹੇ। ਬਾਕੀ ਬਾਈ ਜੀ ਜਿਹੜੀ ਕਾਉਂਸਲਿੰਗ ਕਰਦੇ ਰਹੇ ਇਹਦੇ ਨਾਲ ਨਾਲ। ਤੇ ਫਿਰ ਉਹ ਤੋਂ ਬਾਅਦ ਪੰਜ ਦਿਨ ਟੁੱਟ ਜਾਂਦਾ ਬੁਖਾਰ, ਫਿਰ ਦੋ ਚਾਰ ਘੰਟੇ ਚੜ੍ਹ ਜਾਂਦਾ। ਅੱਜ ਇਹਨੂੰ ਵੀਹ ਦਿਨ ਹੋ ਗਏ, ਪੂਰੇ ਪੂਰੇ ਵੀਹ ਦਿਨ ਹੋ ਗਏ ਇਹਨੂੰ ਬੁਖਾਰ ਨਹੀਂ ਹੋਇਆ ਉਸ ਤੋਂ ਬਾਅਦ।
ਇਹ ਸਾਡਾ ਬੱਚਾ ਜੀ ਗੋਲੂ, ਇਹਦਾ ਨਾਂ ਜਗਜੋਤ ਸਿੰਘ ਹੈ, ਨਿਕਨੇਮ ਜੋਤ ਹੈ, ਤੇ ਅਸੀਂ ਇਹ ਗੋਲ ਮੋਲ ਜਿਹਾ ਹੈਗਾ ਤੇ ਇਹਦਾ ਨਾਂ ਅਸੀਂ ਗੋਲੂ ਰੱਖਿਆ ਹੋਇਆ।
ਸਤਿ ਸ਼੍ਰੀ ਅਕਾਲ ਜੀ।
ਇੱਥੇ ਫਾਰਮ ਤੇ ਸਾਰਿਆਂ ਨੂੰ ਅਸੀਂ ਗੋਲੂ ਕਹਿ ਕੇ ਬੁਲਾਉਂਦੇ ਆ। ਤਾਂ ਇਹ ਗੋਲੂ ਪੁੱਤ, ਹੁਣ ਕਿਵੇਂ ਤੂੰ?
ਮੈਂ ਮੈਨੂੰ ਬਹੁਤ ਫਰਕ ਹੈ ਜੀ।
ਤੇ ਹੁਣ ਤਾਂ ਬੁਖਾਰ ਨਹੀਂ ਚੜਿਆ?
ਜਮਾਂ ਹੀ ਨਹੀਂ ਜੀ।
ਕਿੰਨੇ ਦਿਨ ਹੋ ਗਏ?
ਮੈਨੂੰ ਵੀਹ ਤੋਂ ਵੀਹ ਕੁ ਦਿਨ ਹੋ ਗਏ ਜੀ।
ਵੀਹ ਦਿਨ ਹੋ ਗਏ।
ਹਾਂਜੀ।
ਤਾਂ ਇਹ ਬਹੁਤ ਵਧੀਆ ਮਿਊਜ਼ਿਕ ਕੰਪੋਜ਼ਰ ਹੈ ਤੇ ਜਿਹੜੀਆਂ ਸਾਡੀਆਂ ਇੱਥੇ ਫਾਰਮ ਦੇ ਉੱਤੇ, ਸਾਡੇ ਪੇਜ ਦੇ ਉੱਤੇ ਕੁਝ ਰੀਲਾਂ ਰੂਲਾਂ ਇਹ ਬੱਚੇ ਬਣਾ ਕੇ ਪਾਉਂਦੇ ਨੇ ਤੇ ਉਹਦੇ ਵਿੱਚ ਮਿਊਜ਼ਿਕ ਇਹਦਾ ਲੱਗਿਆ ਹੁੰਦਾ ਹੈ, ਗੋਲੂ ਗੋਲੂ ਸਿੰਘ ਦਾ। ਤਾਂ ਇਹ ਸਾਡਾ ਗੋਲੂ ਸਿੰਘ ਹੁਣ ਪੂਰਾ ਕਾਇਮ ਹੈ ਤੇ ਹੁਣ ਇਹ ਥੋੜਾ ਜਿਹਾ ਇਹ ਮੋਟਾ ਹੋ ਚੱਲਿਆ ਤੇ ਹੁਣ ਇਹਦਾ ਅਸੀਂ ਵਜਨ ਘਟਾਉਣਾ ਹੈਗਾ, ਹੁਣ ਇਹਨੂੰ ਕਹੀ ਚਲਾਉਣੀ ਵੀ ਸਿਖਾਉਣੀ ਹੈ।
ਹਾਂਜੀ।
ਸੋ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਵੀਡੀਓ ਨੂੰ ਸੁਣਿਆ ਕਿ ਭੋਜਨ ਹੀ ਦਵਾਈ ਹੈ। ਆਉਣ ਵਾਲੇ ਸਮੇਂ ਦੇ ਹਸਪਤਾਲ ਇਹ ਇਹ ਤੰਦਰੁਸਤ ਮਿੱਟੀ ਹੋਇਆ ਕਰੂਗੀ, ਮਿੱਟੀ ਦੇ ਨਾਲ ਲੋਕ ਠੀਕ ਹੋਇਆ ਕਰਨਗੇ। ਇਹਨੂੰ ਅਸੀਂ ਕੋਈ ਵੱਡੀ ਕੋਈ ਥੈਰੇਪੀ ਨਹੀਂ ਦਿੱਤੀ, ਅਸੀਂ ਇਹਨੂੰ ਕੋਈ ਇਹਨੂੰ ਬਹੁਤ ਜ਼ਿਆਦਾ ਇਹਦੇ ਤੇ ਫੋਕਸ ਨਹੀਂ ਕੀਤਾ, ਸਿਰਫ ਨੰਗੇ ਪੈਰ ਤੋਰਿਆ ਸੀ, ਤੰਦਰੁਸਤ ਮਿੱਟੀ ਤੇ ਨੰਗੇ ਪੈਰ ਤੋਰਿਆ ਸੀ। ਮਿੱਟੀ ਤੇ ਨੰਗੇ ਪੈਰ ਤੁਰਨ ਦੇ ਬਹੁਤ ਫਾਇਦੇ ਹੁੰਦੇ ਨੇ। ਇਹ ਸਾਨੂੰ ਇਹਦੀ ਸਾਇੰਟੀਫਿਕ ਇਹਦੀ ਮਗਰ ਸਮਝ ਨਹੀਂ ਹੈ, ਮੈਂ ਇੱਕ ਕਿਸਾਨ ਹੈ। ਇਹਦੇ ਬਾਬਤ ਅਸੀਂ ਇੱਕ ਪਰਸੋਂ ਐਤਵਾਰ ਇੱਕ ਸੈਮੀਨਾਰ ਰੱਖ ਰਹੇ ਹਾਂ, ਡਾਕਟਰ ਕਿਰਨਪਾਲ ਸੇਖੋਂ ਪਹੁੰਚ ਰਹੇ ਨੇ ਇੱਥੇ, ਉਹਨਾਂ ਤੋਂ ਅਸੀਂ ਸਮਝਾਂਗੇ, ਜਾਣਾਂਗੇ ਕਿ ਇਹ ਕਿਵੇਂ ਠੀਕ ਹੋਇਆ, ਇਹ ਇਹਦਾ ਪਿਛਲਾ ਇਹ ਸਾਇੰਟੀਫਿਕ ਰੀਜ਼ਨ ਕੀ ਹੈਗਾ, ਉਹਨਾਂ ਤੋਂ ਅਸੀਂ ਸਮਝਾਂਗੇ। ਤੁਹਾਨੂੰ ਵੀ ਸੱਦਾ ਹੈ, ਜੇ ਤੁਸੀਂ ਨੇੜੇ ਹੈਗੇ ਹੋ ਤਾਂ ਆਉਣਾ ਚਾਹੋ ਤਾਂ ਤੁਹਾਡਾ welcome ਹੈ, ਜੀ ਆਇਆਂ ਨੂੰ ਹੈ। ਤਾਂ ਇਸ ਸੈਮੀਨਾਰ ਦੇ ਵਿੱਚ ਪਰਸੋਂ ਐਤਵਾਰ ਗਿਆਰਾਂ ਵਜੇ ਸਟਾਰਟ ਕਰਾਂਗੇ ਅਸੀਂ। ਧੰਨਵਾਦ ਜੀ।